ਡਾਕਟਰ ਸ਼ਾਰਦਾ ਆਯੁਰਵੈਦਿਕ ਬਾਹਰ ਖੜੇ ਆ ਤੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਪਹਿਲਾਂ ਜਿਹੜੇ ਪੇਸ਼ੈਂਟ ਨੇ, ਜਿਹੜੇ ਸਹੀ ਹੋਏ ਨੇ, ਟ੍ਰੀਟਮੈਂਟ ਉਹਨਾਂ ਦਾ ਕਿਵੇਂ ਹੋਇਆ ਤੇ ਕੀ ਪ੍ਰੋਬਲਮਸ ਆ ਰਹੀਆਂ ਸੀਗੀਆਂ, ਤੇ ਪੇਸ਼ੈਂਟ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਕਮਲਜੀਤ ਸਿੰਘ ਜੀ।
ਕਿੱਥੋਂ ਆਏ ਜੀ?
ਦੁੱਗਰੀ ਤੋਂ।
ਤੇ ਕੀ ਪ੍ਰੋਬਲਮ ਸੀ ਤੁਹਾਨੂੰ ਜੀ ਪਹਿਲਾਂ?
ਮੇਰੇ ਆ ਹੱਥਾਂ ਪੈਰਾਂ ਦੇ ਜੋੜਾਂ ਦਾ ਦਰਦ ਹੁੰਦਾ ਸੀਗਾ ਜੀ। ਮੈਨੂੰ ਪਹਿਲਾਂ ਲਾਸਟ ਟਾਈਮ ਮਤਲਬ ਕਿ ਸਾਲ 2 ਸਾਲ ਪਹਿਲਾਂ ਵੀ ਬੁਖਾਰ ਚੜ੍ਹ ਗਿਆ ਸੀ, ਚਿਕਨਗੁਨੀਆ ਹੋ ਗਿਆ ਸੀਗਾ। ਚਿਕਨਗੁਨੀਆ ਹੋਣ ਤੋਂ ਬਾਅਦ ਫਿਰ ਮੇਰੇ ਨਾਲ ਮਤਲਬ ਕਿ ਹੱਥ ਪੈਰ ਨਹੀਂ ਸੀ ਚੱਲਦੇ। ਮੇਰਾ ਆਟੋਮੋਬਾਈਲ ਦਾ ਕੰਮ ਹੈ ਤੇ ਮੈਂ ਬਹੁਤ ਜ਼ੋਰ ਨਾਲ ਮਤਲਬ ਕਿ ਨਟ ਬੋਲਟ ਵਗੈਰਾ ਖੋਲ੍ਹਣੇ ਹੁੰਦੇ ਸੀ ਤੇ ਮੇਰੇ ਕੋਲੋਂ ਬਹੁਤ ਔਖਾ ਹੁੰਦਾ ਸੀ। ਫਿਰ ਮੈਂ ਮਤਲਬ ਕਿ ਇਲਾਜ ਕਾਫੀ ਕਰਾਇਆ, ਪਰ ਮੈਨੂੰ ਕਿਸੇ ਪਾਸੋਂ ਵੀ ਕੋਈ ਮਤਲਬ ਕਿ ਰਿਸਪੌਂਸ ਨਹੀਂ ਮਿਲਿਆ ਅੱਛਾ। ਤੇ ਇਸ ਤਰ੍ਹਾਂ ਇਹਨਾਂ ਦਾ ਮੈਂ ਇੱਕ ਦੋ ਵਾਰੀ ਮਤਲਬ ਕਿਸੇ ਨੇ ਦੱਸਿਆ ਤਾਂ ਫਿਰ ਮੈਂ ਇੱਥੇ ਪਹੁੰਚਿਆ। ਪਹਿਲਾਂ ਇੱਕ ਵਾਰੀ ਦਵਾਈ ਲਈ, ਫਿਰ ਥੋੜ੍ਹਾ ਜਿਹਾ ਮੈਨੂੰ ਫਰਕ ਲੱਗਿਆ, ਫਿਰ ਮੈਂ ਦੂਜੀ ਦਫਾ ਫਿਰ ਲਈ ਤੇ ਫਿਰ ਮੈਂ ਠੀਕ ਹੋ ਗਿਆ। ਪਹਿਲਾਂ ਜਿਹੜਾ ਦਵਾਈ ਖਾਂਦਾ ਸੀਗਾ, ਜਿੰਨਾ ਚਿਰ ਅਸਰ ਸੀ ਉਹ ਚੱਲ ਪੈਂਦਾ ਸੀ ਕੰਮ, ਫਿਰ ਉਹੀ ਹਾਲ ਹੋ ਜਾਂਦਾ ਸੀ, ਫਿਰ ਉਸ ਤੋਂ ਬਾਅਦ ਉਹੀ ਕੰਮ ਹੋ ਜਾਂਦਾ ਸੀਗਾ। ਫਿਰ ਮੈਂ ਬੜਾ ਆਪਣਾ ਰੋਣ ਲੱਗ ਜਾਂਦਾ ਸੀ ਵੀ ਕਿੱਦਾਂ ਕੰਮ ਹੋਊਗਾ ਇਹ। ਤੇ ਫਿਰ ਕਰਦੇ ਕਰਾਂਦੇ ਰੱਬ ਨੇ ਸੁਣੀ।